ਉਸ ਨੂੰ ਅੱਗ ਲੱਗ ਜਾਂਦੀ ਹੈ ਤੇ ਨੌਜਵਾਨ ਦੀ ਮੌਕੇ ਦੇ ਉੱਤੇ ਮੌਤ ਹੋ ਗਈ ਹੈ। ਬੜੀ ਦਰਦਨਾਕ ਮੌਤ ਹੋਈ ਹੈ। ਅਸੀਂ ਤਸਵੀਰ ਦਿਖਾ ਰਹੇ ਹਾਂ, ਪਰਿਵਾਰ ਦੇ ਉੱਤੇ ਦੁੱਖਾਂ ਦਾ ਜਿਹੜਾ ਪਹਾੜ ਟੁੱਟ ਗਿਆ ਹੈ, ਰੋ ਰੋ ਕੇ ਬੁਰਾ ਹਾਲ ਹੈ। ਜਾਣਕਾਰੀ ਜਿਹੜੀ ਮਿਲੀ ਹੈ ਉਹਦੇ ਅਨੁਸਾਰ ਦੱਸਿਆ ਜਾ ਰਿਹਾ ਕਿ ਰਾਮ ਖਾਰਾ ਜਿਹੜਾ ਸੀਗਾ, ਪਿੰਡ ਰਾਮ ਖਾਰਾ ਦਾ ਨਿਵਾਸੀ ਸੀਗਾ ਅਰਸ਼ਪ੍ਰੀਤ ਸਿੰਘ, ਤੇਈ ਸਾਲਾਂ ਸੀ ਉਮਰ ਉਹਦੀ, ਪੜ੍ਹਾਈ ਲਈ ਆਸਟ੍ਰੇਲੀਆ ਗਿਆ ਸੀਗਾ ਤੇ ਬੀਤੇ ਕੁਝ ਸਮੇਂ ਪਹਿਲਾਂ ਜਿਹੜਾ ਉਹ ਗਿਆ ਹੋਇਆ ਸੀ ਉੱਥੇ। ਅੱਜ ਸਵੇਰੇ ਜਦੋਂ ਕੈਂਟਰ ਲਈ ਲੈ ਕੇ ਜਾ ਰਿਹਾ ਸੀਗਾ ਤੇ ਰਾਸਤੇ ਦੇ ਵਿੱਚ ਇੱਕ ਹਾਦਸਾ ਹੁੰਦਾ ਹੈ ਔਰ ਹਾਦਸੇ ਦੌਰਾਨ ਉਹਦੇ ਕੈਂਟਰ ਪਲਟਦਾ ਹੈ ਤੇ ਮੌਕੇ ਦੇ ਉੱਤੇ ਅੱਗ ਲੱਗ ਜਾਂਦੀ ਹੈ ਤੇ ਅਰਸ਼ ਉਹਦੇ ਤੋਂ ਬਾਹਰ ਨਹੀਂ ਨਿਕਲ ਸਕਿਆ, ਜਿਸ ਕਰਕੇ ਉਹਦੀ ਬੜੀ ਦਰਦਨਾਕ ਮੌਤ ਹੋਈ ਹੈ। ਪਰਿਵਾਰਕ ਮੈਂਬਰ ਜਿਹੜੇ ਨੇ ਉਹਨਾਂ ਦਾ ਹਾਲ ਬਹੁਤ ਬੁਰਾ ਆ। ਪੰਜਾਬ ਦੇ ਵਿੱਚ ਨਹੀਂ ਦੇਖਿਆ ਜਾਂਦਾ ਰੋਣਾ ਉਹਨਾਂ ਦਾ। ਔਰ ਦੱਸਿਆ ਜਾ ਰਿਹਾ ਕਿ ਥੋੜਾ ਸਮਾਂ ਪਹਿਲਾਂ ਹੀ ਇਹ ਗਿਆ ਸੀਗਾ ਪਰਥ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, ਔਰ ਅੱਜ ਮਾਪਿਆਂ ਨੂੰ ਇਹ ਇੰਨੀ ਦਰਦਨਾਕ ਜਿਹੜੀ ਖਬਰ ਮਿਲਦੀ ਆ। ਸੋ ਬਹੁਤ ਦੁੱਖਾਂ ਦਾ ਪਹਾੜ ਟੁੱਟਿਆ, ਬੜੇ ਵੱਡੇ ਦੁੱਖਾਂ ਦਾ ਪਹਾੜ ਟੁੱਟਿਆ ਮਾਪਿਆਂ ਦੇ ਉੱਤੇ ਔਰ ਤੇਈ ਸਾਲਾਂ ਉਮਰ ਹੈ ਔਰ ਮਾਪੇ ਕਹਿ ਰਹੇ ਨੇ ਕਿ ਸਾਡਾ ਪੁੱਤ ਜਿਹੜਾ ਆ ਉਹ ਸਾਨੂੰ ਇੱਥੇ ਯਾਨੀ ਕਿ ਇੰਡੀਆ ਵਾਪਸ ਆ ਜਾਵੇ, ਉਹਦਾ ਅਸੀਂ ਅੰਤਿਮ ਸੰਸਕਾਰ ਕਰਨਾ ਚਾਹੁੰਦੇ ਆ। ਅਰਸ਼ ਦੀ ਤਸਵੀਰ ਅਸੀਂ ਇੱਕ ਸਾਈਡ ਦੇ ਉੱਤੇ ਲਾਈ ਹੈ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਪੰਜਾਬ ਦੀਆਂ ਮਾਵਾਂ ਆਪਣੇ ਦਿਲਾਂ ਦੇ ਉੱਤੇ, ਆਪਣੇ ਸੀਨਿਆਂ ਦੇ ਉੱਤੇ ਕਿਹੜਾ ਪੱਥਰ ਧਰ ਕੇ ਆਪਦੇ ਜਵਾਕਾਂ ਨੂੰ ਬਾਹਰ ਭੇਜਦੀਆਂ ਨੇ ਔਰ ਉਸ ਤੋਂ ਬਾਅਦ ਤੁਸੀਂ ਦੇਖੋ ਜੇਕਰ ਇਦਾਂ ਦੀ ਕੋਈ ਮੰਦਭਾਗੀ ਖਬਰ ਆਵੇ ਤਾਂ ਕਿੰਨਾ ਬੁਰਾ ਹਾਲ ਹੁੰਦਾ ਆ ਉਹਨਾਂ ਮਾਵਾਂ ਦਾ ਜਿਨ੍ਹਾਂ ਨੇ ਆਪਣੇ ਪੁੱਤ ਜਿਹੜੇ ਆ ਉੱਥੇ ਭੇਜੇ ਹੋਏ ਨੇ। ਅਰਦਾਸਾਂ ਕਰਦੀਆਂ ਉਹਨਾਂ ਦੇ ਲਈ। ਅਰਸ਼ ਦੀ ਉਮਰ ਮਸਾਂ ਤੇਈ ਸਾਲ ਹੈ। ਇੱਕ ਸਾਈਡ ਦੇ ਉੱਤੇ ਤੁਸੀਂ ਤਸਵੀਰ ਲਗਾ ਰੱਖੀ ਹੈ ਔਰ tarn taran ਦੇ ਪਿੰਡ ਦਾ ਇਹ ਮੁੰਡਾ ਆ ਔਰ ਪਰਥ, ਆਸਟ੍ਰੇਲੀਆ ਦੇ ਸ਼ਹਿਰ ਪਰਥ ਹੈ, ਉੱਥੇ ਰਹਿੰਦਾ ਸੀਗਾ ਤੇ ਨਾਲ ਦੇ ਨਾਲ ਟਰਾਲਾ ਚਲਾਉਂਦਾ ਸੀਗਾ ਤੇ ਅੱਜ ਉਹਦਾ ਟਰਾਲਾ ਪਲਟਣ ਦੇ ਕਰਕੇ ਟਰਾਲੇ 'ਚ ਅੱਗ ਲੱਗਦੀ ਹੈ ਤੇ ਉਸ ਤੋਂ ਬਾਅਦ ਉਸ ਦੀ ਬੜੀ ਦਰਦਨਾਕ ਮੌਤ ਹੁੰਦੀ ਹੈ। ਫਿਲਹਾਲ ਅਸੀਂ ਤਸਵੀਰ ਦਿਖਾ ਰਹੇ ਹਾਂ ਤੁਹਾਨੂੰ ਅਰਸ਼ਦੀਪ ਦੀ ਔਰ ਕਹਿੰਦੇ ਨੇ ਕਿ ਮਾਪੇ ਜਿਹੜੇ ਨੇ ਉਹਨਾਂ ਦੇ ਹਾਲ ਬੁਰੇ ਨੇ ਔਰ ਇਹੀ ਕਹਿ ਰਹੇ ਨੇ ਕਿ ਉਹਨਾਂ ਦੇ ਪੁੱਤ ਦੀ ਅੰਤਿਮ ਵਿਦਾਈ ਜਿਹੜੀ ਆ ਉਹਨਾਂ ਦੀਆਂ ਅੱਖਾਂ ਸਾਹਮਣੇ ਹੋਏ, ਉਹਦੇ ਲਈ ਉਪਰਾਲਾ ਕੀਤਾ ਜਾਵੇ ਔਰ ਕਿਉਂਕਿ ਇਹ ਇਹ ਬਹੁਤ ਵੱਡਾ ਆ ਭਾਰਤ ਵਰਗੇ ਮੁਲਕ ਦੇ ਵਿੱਚ ਕਿ ਵਿਦਾਇਗੀ ਜਿਹੜੀ ਹੈ ਉਹ ਆਪਣੀਆਂ ਰਹੁ ਰੀਤਾਂ ਮੁਤਾਬਕ ਹੋਵੇ। ਅਰਸ਼ ਦੀ ਤਸਵੀਰ ਇੱਕ ਸਾਈਡ ਦੇ ਉੱਤੇ ਤੁਸੀਂ ਲਾਈ ਹੈ, ਦੇਖੋ ਹਲੇ ਜਵਾਨ ਪੁੱਤ ਹੈ, ਸੋਹਣਾ ਸੁਨੱਖਾ ਮੁੰਡਾ, ਮਸਾਂ ਤੇਈਆਂ ਵਰਿਆਂ ਦਾ ਔਰ ਐਡਾ ਵੱਡਾ ਭਾਣਾ ਉਹਨਾਂ ਦੇ ਟੱਬਰ ਦੇ ਉੱਤੇ ਟੁੱਟਿਆ ਹੈ। ਅਜੇ ਤੇਈ ਸਾਲਾਂ ਦਾ ਸੀ ਅਰਸ਼ਪ੍ਰੀਤ ਸਿੰਘ ਤੇ ਆਪਣੀ ਗਰੀਬੀ ਦੂਰ ਕਰਨ ਤੇ ਨਵੇਂ ਰਾਹ ਲੱਭਣ ਦੇ ਲਈ ਆਸਟ੍ਰੇਲੀਆ ਦੇ ਸ਼ਹਿਰ ਪਰਥ ਦੇ ਵਿੱਚ ਕੰਮ ਕਰਦਾ ਸੀਗਾ ਔਰ ਇਹ tarn taran ਦੇ ਪਿੰਡ ਰਾਮ ਖਾਰਾ ਤੋਂ ਉੱਥੇ ਗਿਆ ਸੀ। ਟਰੱਕ ਚਾਲਕ ਸੀਗਾ ਔਰ ਅੱਜ ਸਵੇਰੇ ਜਿਹੜਾ ਆ ਉੱਥੇ ਬੜਾ ਵੱਡਾ ਭਾਣਾ ਵਾਪਰਦਾ ਆ ਔਰ ਦੱਸਿਆ ਜਾ ਰਿਹਾ ਕਿ ਸੜਕ ਹਾਦਸੇ ਦੇ ਵਿੱਚ ਅਰਸ਼ਪ੍ਰੀਤ ਦੀ ਉਸ ਨੂੰ ਅੱਗ ਲੱਗ ਜਾਂਦੀ ਹੈ ਤੇ ਨੌਜਵਾਨ ਦੀ ਮੌਕੇ ਦੇ ਉੱਤੇ ਮੌਤ ਹੋ ਗਈ ਹੈ। ਬੜੀ ਦਰਦਨਾਕ ਮੌਤ ਹੋਈ ਹੈ। ਅਸੀਂ ਤਸਵੀਰ ਦਿਖਾ ਰਹੇ ਹਾਂ, ਪਰਿਵਾਰ ਦੇ ਉੱਤੇ ਦੁੱਖਾਂ ਦਾ ਜਿਹੜਾ ਪਹਾੜ ਟੁੱਟ ਗਿਆ ਹੈ, ਰੋ ਰੋ ਕੇ ਬੁਰਾ ਹਾਲ ਹੈ। ਜਾਣਕਾਰੀ ਜਿਹੜੀ ਮਿਲੀ ਹੈ ਉਹਦੇ ਅਨੁਸਾਰ ਦੱਸਿਆ ਜਾ ਰਿਹਾ ਕਿ ਰਾਮ ਖਾਰਾ ਜਿਹੜਾ ਸੀਗਾ, ਪਿੰਡ ਰਾਮ ਖਾਰਾ ਦਾ ਨਿਵਾਸੀ ਸੀਗਾ ਅਰਸ਼ਪ੍ਰੀਤ ਸਿੰਘ, ਤੇਈ ਸਾਲਾਂ ਸੀ ਉਮਰ ਉਹਦੀ, ਪੜ੍ਹਾਈ ਲਈ ਆਸਟ੍ਰੇਲੀਆ ਗਿਆ ਸੀਗਾ ਤੇ ਬੀਤੇ ਕੁਝ ਸਮੇਂ ਪਹਿਲਾਂ ਜਿਹੜਾ ਉਹ ਗਿਆ ਹੋਇਆ ਸੀ ਉੱਥੇ। ਅੱਜ ਸਵੇਰੇ ਜਦੋਂ ਕੈਂਟਰ ਲਈ ਲੈ ਕੇ ਜਾ ਰਿਹਾ ਸੀਗਾ ਤੇ ਰਾਸਤੇ ਦੇ ਵਿੱਚ ਇੱਕ ਹਾਦਸਾ ਹੁੰਦਾ ਹੈ ਔਰ ਹਾਦਸੇ ਦੌਰਾਨ ਉਹਦੇ ਕੈਂਟਰ ਪਲਟਦਾ ਹੈ ਤੇ ਮੌਕੇ ਦੇ ਉੱਤੇ ਅੱਗ ਲੱਗ ਜਾਂਦੀ ਹੈ ਤੇ ਅਰਸ਼ ਉਹਦੇ ਤੋਂ ਬਾਹਰ ਨਹੀਂ ਨਿਕਲ ਸਕਿਆ, ਜਿਸ ਕਰਕੇ ਉਹਦੀ ਬੜੀ ਦਰਦਨਾਕ ਮੌਤ ਹੋਈ ਹੈ। ਪਰਿਵਾਰਕ ਮੈਂਬਰ ਜਿਹੜੇ ਨੇ ਉਹਨਾਂ ਦਾ ਹਾਲ ਬਹੁਤ ਬੁਰਾ ਆ। ਪੰਜਾਬ ਦੇ ਵਿੱਚ ਨਹੀਂ ਦੇਖਿਆ ਜਾਂਦਾ ਰੋਣਾ ਉਹਨਾਂ ਦਾ। ਔਰ ਦੱਸਿਆ ਜਾ ਰਿਹਾ ਕਿ ਥੋੜਾ ਸਮਾਂ ਪਹਿਲਾਂ ਹੀ ਇਹ ਗਿਆ ਸੀਗਾ ਪਰਥ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, ਔਰ ਅੱਜ ਮਾਪਿਆਂ ਨੂੰ ਇਹ ਇੰਨੀ ਦਰਦਨਾਕ ਜਿਹੜੀ ਖਬਰ ਮਿਲਦੀ ਆ। ਸੋ ਬਹੁਤ ਦੁੱਖਾਂ ਦਾ ਪਹਾੜ ਟੁੱਟਿਆ, ਬੜੇ ਵੱਡੇ ਦੁੱਖਾਂ ਦਾ ਪਹਾੜ ਟੁੱਟਿਆ ਮਾਪਿਆਂ ਦੇ ਉੱਤੇ ਔਰ ਤੇਈ ਸਾਲਾਂ ਉਮਰ ਹੈ ਔਰ ਮਾਪੇ ਕਹਿ ਰਹੇ ਨੇ ਕਿ ਸਾਡਾ ਪੁੱਤ ਜਿਹੜਾ ਆ ਉਹ ਸਾਨੂੰ ਇੱਥੇ ਯਾਨੀ ਕਿ ਇੰਡੀਆ ਵਾਪਸ ਆ ਜਾਵੇ, ਉਹਦਾ ਅਸੀਂ ਅੰਤਿਮ ਸੰਸਕਾਰ ਕਰਨਾ ਚਾਹੁੰਦੇ ਆ। ਅਰਸ਼ ਦੀ ਤਸਵੀਰ ਅਸੀਂ ਇੱਕ ਸਾਈਡ ਦੇ ਉੱਤੇ ਲਾਈ ਹੈ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਪੰਜਾਬ ਦੀਆਂ ਮਾਵਾਂ ਆਪਣੇ ਦਿਲਾਂ ਦੇ ਉੱਤੇ, ਆਪਣੇ ਸੀਨਿਆਂ ਦੇ ਉੱਤੇ ਕਿਹੜਾ ਪੱਥਰ ਧਰ ਕੇ ਆਪਦੇ ਜਵਾਕਾਂ ਨੂੰ ਬਾਹਰ ਭੇਜਦੀਆਂ ਨੇ ਔਰ ਉਸ ਤੋਂ ਬਾਅਦ ਤੁਸੀਂ ਦੇਖੋ ਜੇਕਰ ਇਦਾਂ ਦੀ ਕੋਈ ਮੰਦਭਾਗੀ ਖਬਰ ਆਵੇ ਤਾਂ ਕਿੰਨਾ ਬੁਰਾ ਹਾਲ ਹੁੰਦਾ ਆ ਉਹਨਾਂ ਮਾਵਾਂ ਦਾ ਜਿਨ੍ਹਾਂ ਨੇ ਆਪਣੇ ਪੁੱਤ ਜਿਹੜੇ ਆ ਉੱਥੇ ਭੇਜੇ ਹੋਏ ਨੇ। ਅਰਦਾਸਾਂ ਕਰਦੀਆਂ ਉਹਨਾਂ ਦੇ ਲਈ। ਅਰਸ਼ ਦੀ ਉਮਰ ਮਸਾਂ ਤੇਈ ਸਾਲ ਹੈ। ਇੱਕ ਸਾਈਡ ਦੇ ਉੱਤੇ ਅਸੀਂ ਤਸਵੀਰ ਲਗਾ ਰੱਖੀ ਹੈ ਔਰ tarn taran ਦੇ ਪਿੰਡ ਦਾ ਇਹ ਮੁੰਡਾ ਆ ਔਰ ਪਰਥ, ਆਸਟ੍ਰੇਲੀਆ ਦੇ ਸ਼ਹਿਰ ਪਰਥ ਹੈ, ਉੱਥੇ ਰਹਿੰਦਾ ਸੀਗਾ ਤੇ ਨਾਲ ਦੇ ਨਾਲ ਟਰਾਲਾ ਚਲਾਉਂਦਾ ਸੀਗਾ ਤੇ ਅੱਜ ਉਹਦਾ ਟਰਾਲਾ ਪਲਟਣ ਦੇ ਕਰਕੇ ਟਰਾਲੇ 'ਚ ਅੱਗ ਲੱਗਦੀ ਹੈ ਤੇ ਉਸ ਤੋਂ ਬਾਅਦ ਉਸ ਦੀ ਬੜੀ ਦਰਦਨਾਕ ਮੌਤ ਹੁੰਦੀ ਹੈ। ਫਿਲਹਾਲ ਅਸੀਂ ਤਸਵੀਰ ਦਿਖਾ ਰਹੇ ਹਾਂ ਤੁਹਾਨੂੰ ਅਰਸ਼ਦੀਪ ਦੀ ਔਰ ਕਹਿੰਦੇ ਨੇ ਕਿ ਮਾਪੇ ਜਿਹੜੇ ਨੇ ਉਹਨਾਂ ਦੇ ਹਾਲ ਬੁਰੇ ਨੇ ਔਰ ਇਹੀ ਕਹਿ ਰਹੇ ਨੇ ਕਿ ਉਹਨਾਂ ਦੇ ਪੁੱਤ ਦੀ ਅੰਤਿਮ ਵਿਦਾਈ ਜਿਹੜੀ ਆ ਉਹਨਾਂ ਦੀਆਂ ਅੱਖਾਂ ਸਾਹਮਣੇ ਹੋਏ, ਉਹਦੇ ਲਈ ਉਪਰਾਲਾ ਕੀਤਾ ਜਾਵੇ ਔਰ ਕਿਉਂਕਿ ਇਹ ਇਹ ਬਹੁਤ ਵੱਡਾ ਆ ਭਾਰਤ ਵਰਗੇ ਮੁਲਕ ਦੇ ਵਿੱਚ ਕਿ ਵਿਦਾਇਗੀ ਜਿਹੜੀ ਹੈ ਉਹ ਆਪਣੀਆਂ ਰਹੁ ਰੀਤਾਂ ਮੁਤਾਬਕ ਹੋਵੇ। ਅਰਸ਼ ਦੀ ਤਸਵੀਰ ਇੱਕ ਸਾਈਡ ਦੇ ਉੱਤੇ ਤੁਸੀਂ ਲਾਈ ਹੈ, ਦੇਖੋ ਹਲੇ ਜਵਾਨ ਪੁੱਤ ਹੈ, ਸੋਹਣਾ ਸੁਨੱਖਾ ਮੁੰਡਾ, ਮਸਾਂ ਤੇਈਆਂ ਵਰਿਆਂ ਦਾ ਔਰ ਐਡਾ ਵੱਡਾ ਭਾਣਾ ਉਹਨਾਂ ਦੇ ਟੱਬਰ ਦੇ ਉੱਤੇ ਟੁੱਟਿਆ ਹੈ। ਅਜੇ ਤੇਈ ਸਾਲਾਂ ਦਾ ਸੀ ਅਰਸ਼ਪ੍ਰੀਤ ਸਿੰਘ ਤੇ ਆਪਣੀ ਗਰੀਬੀ ਦੂਰ ਕਰਨ ਤੇ ਨਵੇਂ ਰਾਹ ਲੱਭਣ ਦੇ ਲਈ ਆਸਟ੍ਰੇਲੀਆ ਦੇ ਸ਼ਹਿਰ ਪਰਥ ਦੇ ਵਿੱਚ ਕੰਮ ਕਰਦਾ ਸੀਗਾ ਔਰ ਇਹ tarn taran ਦੇ ਪਿੰਡ ਰਾਮ ਖਾਰਾ ਤੋਂ ਉੱਥੇ ਗਿਆ ਸੀ। ਟਰੱਕ ਚਾਲਕ ਸੀਗਾ ਔਰ ਅੱਜ ਸਵੇਰੇ ਜਿਹੜਾ ਆ ਉੱਥੇ ਬੜਾ ਵੱਡਾ ਭਾਣਾ ਵਾਪਰਦਾ ਆ ਔਰ ਦੱਸਿਆ ਜਾ ਰਿਹਾ ਕਿ ਸੜਕ ਹਾਦਸੇ ਦੇ ਵਿੱਚ ਅਰਸ਼ਪ੍ਰੀਤ ਦੀ ਉਸ ਨੂੰ ਅੱਗ ਲੱਗ ਜਾਂਦੀ ਹੈ ਤੇ ਨੌਜਵਾਨ ਦੀ ਮੌਕੇ ਦੇ ਉੱਤੇ ਮੌਤ ਹੋ ਗਈ ਹੈ। ਬੜੀ ਦਰਦਨਾਕ ਮੌਤ ਹੋਈ ਹੈ। ਅਸੀਂ ਤਸਵੀਰ ਦਿਖਾ ਰਹੇ ਹਾਂ, ਪਰਿਵਾਰ ਦੇ ਉੱਤੇ ਦੁੱਖਾਂ ਦਾ ਜਿਹੜਾ ਪਹਾੜ ਟੁੱਟ ਗਿਆ ਹੈ, ਰੋ ਰੋ ਕੇ ਬੁਰਾ ਹਾਲ ਹੈ। ਜਾਣਕਾਰੀ ਜਿਹੜੀ ਮਿਲੀ ਹੈ ਉਹਦੇ ਅਨੁਸਾਰ ਦੱਸਿਆ ਜਾ ਰਿਹਾ ਕਿ ਰਾਮ ਖਾਰਾ ਜਿਹੜਾ ਸੀਗਾ, ਪਿੰਡ ਰਾਮ ਖਾਰਾ ਦਾ ਨਿਵਾਸੀ ਸੀਗਾ ਅਰਸ਼ਪ੍ਰੀਤ ਸਿੰਘ, ਤੇਈ ਸਾਲਾਂ ਸੀ ਉਮਰ ਉਹਦੀ, ਪੜ੍ਹਾਈ ਲਈ ਆਸਟ੍ਰੇਲੀਆ ਗਿਆ ਸੀਗਾ ਤੇ ਬੀਤੇ ਕੁਝ ਸਮੇਂ ਪਹਿਲਾਂ ਜਿਹੜਾ ਉਹ ਗਿਆ ਹੋਇਆ ਸੀ ਉੱਥੇ। ਅੱਜ ਸਵੇਰੇ ਜਦੋਂ ਕੈਂਟਰ ਲਈ ਲੈ ਕੇ ਜਾ ਰਿਹਾ ਸੀਗਾ ਤੇ ਰਾਸਤੇ ਦੇ ਵਿੱਚ ਇੱਕ ਹਾਦਸਾ ਹੁੰਦਾ ਹੈ ਔਰ ਹਾਦਸੇ ਦੌਰਾਨ ਉਹਦੇ ਕੈਂਟਰ ਪਲਟਦਾ ਹੈ ਤੇ ਮੌਕੇ ਦੇ ਉੱਤੇ ਅੱਗ ਲੱਗ ਜਾਂਦੀ ਹੈ ਤੇ ਅਰਸ਼ ਉਹਦੇ ਤੋਂ ਬਾਹਰ ਨਹੀਂ ਨਿਕਲ ਸਕਿਆ, ਜਿਸ ਕਰਕੇ ਉਹਦੀ ਬੜੀ ਦਰਦਨਾਕ ਮੌਤ ਹੋਈ ਹੈ। ਪਰਿਵਾਰਕ ਮੈਂਬਰ ਜਿਹੜੇ ਨੇ ਉਹਨਾਂ ਦਾ ਹਾਲ ਬਹੁਤ ਬੁਰਾ ਆ। ਪੰਜਾਬ ਦੇ ਵਿੱਚ ਨਹੀਂ ਦੇਖਿਆ ਜਾਂਦਾ ਰੋਣਾ ਉਹਨਾਂ ਦਾ। ਔਰ ਦੱਸਿਆ ਜਾ ਰਿਹਾ ਕਿ ਥੋੜਾ ਸਮਾਂ ਪਹਿਲਾਂ ਹੀ ਇਹ ਗਿਆ ਸੀਗਾ ਪਰਥ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, ਔਰ ਅੱਜ ਮਾਪਿਆਂ ਨੂੰ ਇਹ ਇੰਨੀ ਦਰਦਨਾਕ ਜਿਹੜੀ ਖਬਰ ਮਿਲਦੀ ਆ। ਸੋ ਬਹੁਤ ਦੁੱਖਾਂ ਦਾ ਪਹਾੜ ਟੁੱਟਿਆ, ਬੜੇ ਵੱਡੇ ਦੁੱਖਾਂ ਦਾ ਪਹਾੜ ਟੁੱਟਿਆ ਮਾਪਿਆਂ ਦੇ ਉੱਤੇ ਔਰ ਤੇਈ ਸਾਲਾਂ ਉਮਰ ਹੈ ਔਰ ਮਾਪੇ ਕਹਿ ਰਹੇ ਨੇ ਕਿ ਸਾਡਾ ਪੁੱਤ ਜਿਹੜਾ ਆ ਉਹ ਸਾਨੂੰ ਇੱਥੇ ਯਾਨੀ ਕਿ ਇੰਡੀਆ ਵਾਪਸ ਆ ਜਾਵੇ, ਉਹਦਾ ਅਸੀਂ ਅੰਤਿਮ ਸੰਸਕਾਰ ਕਰਨਾ ਚਾਹੁੰਦੇ ਆ। ਅਰਸ਼ ਦੀ ਤਸਵੀਰ ਅਸੀਂ ਇੱਕ ਸਾਈਡ ਦੇ ਉੱਤੇ ਲਾਈ ਹੈ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਪੰਜਾਬ ਦੀਆਂ ਮਾਵਾਂ ਆਪਣੇ ਦਿਲਾਂ ਦੇ ਉੱਤੇ, ਆਪਣੇ ਸੀਨਿਆਂ ਦੇ ਉੱਤੇ ਕਿਹੜਾ ਪੱਥਰ ਧਰ ਕੇ ਆਪਦੇ ਜਵਾਕਾਂ ਨੂੰ ਬਾਹਰ ਭੇਜਦੀਆਂ ਨੇ ਔਰ ਉਸ ਤੋਂ ਬਾਅਦ ਤੁਸੀਂ ਦੇਖੋ ਜੇਕਰ ਇਦਾਂ ਦੀ ਕੋਈ ਮੰਦਭਾਗੀ ਖਬਰ ਆਵੇ ਤਾਂ ਕਿੰਨਾ ਬੁਰਾ ਹਾਲ ਹੁੰਦਾ ਆ ਉਹਨਾਂ ਮਾਵਾਂ ਦਾ ਜਿਨ੍ਹਾਂ ਨੇ ਆਪਣੇ ਪੁੱਤ ਜਿਹੜੇ ਆ ਉੱਥੇ ਭੇਜੇ ਹੋਏ ਨੇ। ਅਰਦਾਸਾਂ ਕਰਦੀਆਂ ਉਹਨਾਂ ਦੇ ਲਈ। ਅਰਸ਼ ਦੀ ਉਮਰ ਮਸਾਂ ਤੇਈ ਸਾਲ ਹੈ। ਇੱਕ ਸਾਈਡ ਦੇ ਉੱਤੇ ਅਸੀਂ ਤਸਵੀਰ ਲਗਾ ਰੱਖੀ ਹੈ ਔਰ tarn taran ਦੇ ਪਿੰਡ ਦਾ ਇਹ ਮੁੰਡਾ ਆ ਔਰ ਪਰਥ, ਆਸਟ੍ਰੇਲੀਆ ਦੇ ਸ਼ਹਿਰ ਪਰਥ ਹੈ, ਉੱਥੇ ਰਹਿੰਦਾ ਸੀਗਾ ਤੇ ਨਾਲ ਦੇ ਨਾਲ ਟਰਾਲਾ ਚਲਾਉਂਦਾ ਸੀਗਾ ਤੇ ਅੱਜ ਉਹਦਾ ਟਰਾਲਾ ਪਲਟਣ ਦੇ ਕਰਕੇ ਟਰਾਲੇ 'ਚ ਅੱਗ ਲੱਗਦੀ ਹੈ ਤੇ ਉਸ ਤੋਂ ਬਾਅਦ ਉਸ ਦੀ ਬੜੀ ਦਰਦਨਾਕ ਮੌਤ ਹੁੰਦੀ ਹੈ। ਫਿਲਹਾਲ ਅਸੀਂ ਤਸਵੀਰ ਦਿਖਾ ਰਹੇ ਹਾਂ ਤੁਹਾਨੂੰ ਅਰਸ਼ਦੀਪ ਦੀ ਔਰ ਕਹਿੰਦੇ ਨੇ ਕਿ ਮਾਪੇ ਜਿਹੜੇ ਨੇ ਉਹਨਾਂ ਦੇ ਹਾਲ ਬੁਰੇ ਨੇ ਔਰ ਇਹੀ ਕਹਿ ਰਹੇ ਨੇ ਕਿ ਉਹਨਾਂ ਦੇ ਪੁੱਤ ਦੀ ਅੰਤਿਮ ਵਿਦਾਈ ਜਿਹੜੀ ਆ ਉਹਨਾਂ ਦੀਆਂ ਅੱਖਾਂ ਸਾਹਮਣੇ ਹੋਏ, ਉਹਦੇ ਲਈ ਉਪਰਾਲਾ ਕੀਤਾ ਜਾਵੇ ਔਰ ਕਿਉਂਕਿ ਇਹ ਇਹ ਬਹੁਤ ਵੱਡਾ ਆ ਭਾਰਤ ਵਰਗੇ ਮੁਲਕ ਦੇ ਵਿੱਚ ਕਿ ਵਿਦਾਇਗੀ ਜਿਹੜੀ ਹੈ ਉਹ ਆਪਣੀਆਂ ਰਹੁ ਰੀਤਾਂ ਮੁਤਾਬਕ ਹੋਵੇ। ਅਰਸ਼ ਦੀ ਤਸਵੀਰ ਇੱਕ ਸਾਈਡ ਦੇ ਉੱਤੇ ਤੁਸੀਂ ਲਾਈ ਹੈ, ਦੇਖੋ ਹਲੇ ਜਵਾਨ ਪੁੱਤ ਹੈ, ਸੋਹਣਾ ਸੁਨੱਖਾ ਮੁੰਡਾ, ਮਸਾਂ ਤੇਈਆਂ ਵਰਿਆਂ ਦਾ ਔਰ ਐਡਾ ਵੱਡਾ ਭਾਣਾ ਉਹਨਾਂ ਦੇ ਟੱਬਰ ਦੇ ਉੱਤੇ ਟੁੱਟਿਆ ਹੈ। ਅਜੇ ਤੇਈ ਸਾਲਾਂ ਦਾ ਸੀ ਅਰਸ਼ਪ੍ਰੀਤ ਸਿੰਘ ਤੇ ਆਪਣੀ ਗਰੀਬੀ ਦੂਰ ਕਰਨ ਤੇ ਨਵੇਂ ਰਾਹ ਲੱਭਣ ਦੇ ਲਈ ਆਸਟ੍ਰੇਲੀਆ ਦੇ ਸ਼ਹਿਰ ਪਰਥ ਦੇ ਵਿੱਚ ਕੰਮ ਕਰਦਾ ਸੀਗਾ ਔਰ ਇਹ tarn taran ਦੇ ਪਿੰਡ ਰਾਮ ਖਾਰਾ।